ਪੀਜ਼ਾ ਕਰੋ ਚੈੱਕ।
ਆ ਏਡਾ ਵੱਡਾ ਪੀਸ।
ਹਾਏ ਬਿੱਲੀ ਆਈ।
ਇਹ ਕੀ ਬਣ ਡਿਆ?
ਅੱਜ ਮੈਂ ਕਿਹਾ ਰਾਤ ਰੁਕ ਜਾਓ। ਆ ਢੋ ਲਿਆਂਦੀ ਸੀ ਨਾ ਨਵੀਂ, ਤੇ ਇਹਦਾ ਕਰਕੇ ਨਾ ਪੱਲੇ ਜਿਹੜੇ ਨਹੀਂ ਆ ਜਿਹੜੇ ਢੱਕਣ ਸੀਗੇ, ਇਹ ਅੜਦੇ ਸੀਗੇ, ਇਹ ਕਿਉਂਕਿ ਇੱਥੋਂ ਤੱਕ ਸੀਗੇ, ਜਦੋਂ ਨਾਲ ਜੋੜੇ ਫਿਰ ਇਹਦੇ ਨਾਲ ਅੜਦੇ ਸੀਗੇ। ਫਿਰ ਡੈਡ ਨੇ ਕੀ ਕੀਤਾ, ਪੱਲਾ ਜਿਹੜਾ ਨਹੀਂ ਆ ਜਿਹੜਾ ਢੱਕਣ ਹੈ, ਇਹਨੂੰ ਵੱਢ ਕੇ ਨਾ ਤੇ ਇੱਧਰਲੇ ਬੰਨੇ ਜੋੜ ਦਿੱਤਾ ਤੇ ਉਹਨਾਂ ਢੱਕਣ ਘਟਾਤਾ। ਵੇਖੋ, ਉਹਨਾਂ ਢੱਕਣ ਜਿਹੜਾ ਘਟਾਤਾ ਇੱਦਾਂ, ਬਸ ਇੱਦਾਂ ਕਰਤਾ। ਮੈਂ ਸੋਚਿਆ ਸੀ ਕਿਰਨ ਦੀ ਹੁਣ ਪਲਾਟ 'ਚ ਜਾਣਾ, ਪਰ ਐਤਵਾਰ ਮਿਸਤਰੀ ਛੁੱਟੀ ਕਰਦੇ ਨੇ ਤੇ ਜੀਜਾ ਜੀ ਗਏ ਹੋਏ ਨੇ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਚੰਗਾ ਹੈ ਕਿਰਨ ਦੀ ਦਾ ਫੋਨ ਆ ਗਿਆ, ਨਹੀਂ ਤੇ ਮੈਨੂੰ ਫੇਰਾ ਪੈਣਾ ਉੱਥੇ ਤੇ ਜਿੰਦਾ ਵੱਜਾ ਹੋਣਾ ਸੀ। ਡੈਡੀ ਵੈਸੇ ਗਏ ਨੇ, ਡੈਡੀ ਪਤਾ ਨਹੀਂ ਕੀ ਹੁਣ ਘਰ ਵਿਹਾਰ ਕਰਨ ਡੇ, ਕਿਹੜੀ ਸਬਜ਼ੀ ਬੀਜਣ ਡੇ ਉੱਥੇ, ਕਿਹੜੀ ਨਹੀਂ। ਦਸ ਮਿੰਟ ਰੇਸ਼ਮ ਵੱਲੋਂ ਹੋਣ ਦੇ ਨਾਲੇ ਗੱਡੀ ਵਾਲ ਝਾਤੀ ਮਾਰ ਆਇਆ ਸੀਗਾ, ਗੱਡੀ ਬਾਹਰ ਲਾਈ ਗਲੀ ਤੋਂ ਬਾਹਰ, ਤੇ ਮੈਂ ਕਿਹਾ ਰੇਸ਼ਮ ਘਰੇ ਹੀ, ਉਹਨੇ ਫੋਨ ਕੀਤਾ, ਕਹਿੰਦਾ ਘਰੇ ਹੀ ਆ ਜਾਓ। ਮੈਂ ਕਿਹਾ ਚਲੋ ਚੱਲ ਜਾਂਦੇ। ਆ ਰੇਸ਼ਮ ਘਰੇ। ਉਹ ਪਤਾ ਨਹੀਂ ਕਿੱਥੋਂ ਆਈ, ਘੁੰਮ ਫਿਰ ਕੇ ਵੇਖੋ, ਪਤਾ ਨਹੀਂ ਕਿੱਥੋਂ ਆਈ, ਬਾਏ ਬਾਏ ਦੀ ਲੱਗਦੀ।
ਖੋਲਣ ਲੱਗੇ ਬੂਹਾ।
ਤੇ ਉ- ਉੱਤਰ ਗਈ ਸੀ।
ਆਹੋ।
ਹਾਂ,
ਖੋਲਣ ਲੱਗੇ ਬੂਹਾ ਆਪਣੇ ਵੱਲ।
ਇੱਧਰ ਆ ਇੱਕ ਮਿੰਟ, ਇੱਧਰ ਆ, ਕਿੱਥੋਂ ਆਈ?
ਉਹ ਉਧਰ
ਹਾਏ, ਉਹ ਫੇਰ ਉਤਰਨ ਦੀ। ਇਹ ਕਰਦੀ, ਇਹ ਤੇ ਐਂ ਜਿੱਦਾਂ ਰਕਸ਼ੇ ਵਾਲੀ ਨਹੀਂ ਕਰਦੇ, ਜਿੱਦਾਂ ਲੱਤ ਜੀ ਪਾ ਕੇ ਵਰਤਣਾ ਚਲਾਉਂਦੇ, ਉਦਾਂ ਕਰਦੀ ਏ। ਬਾਏ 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 ਬਾਏ।
ਰਕਸ਼ੇ ਵਾਲੇ ਵਾਂਗੂ ਕਰਦੀ ਆ ਨਾ।
ਠੀਕ ਕਰਦੀ ਆ। ਹੱਪ
ਅੱਗੇ ਇੱਕ ਡਿੱਗਾ ਤੇ ਦੂਜਾ ਵੀ ਡਿੱਗ ਪਿਆ।
ਚੁੱਪ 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 ਚੁੱਪ। ਗਮਲੇ ਪਹਿਲਾਂ ਇੱਥੇ ਪਏ ਹੁੰਦੇ ਸੀ ਤਿੰਨ, ਇੱਥੋਂ ਫਿਰ ਮੰਮੀ ਕਹਿੰਦੀ ਲਾ ਦੇ, ਤੂੰ ਗੱਡੀ ਲਾਉਂਦਾ ਆ ਵੀ ਆਹ ਵਾਲੇ ਗਮਲੇ ਸੀ ਤਿੰਨੇ ਹੀ। ਫਿਰ ਮੰਮੀ ਕਹਿੰਦੀ ਵੀ ਇੱਧਰ ਨੂੰ ਡਿੱਗਣਾ ਪਏ, ਕਿਉਂਕਿ ਗੱਡੀ ਮੇਰੀ ਇੱਥੇ ਲੱਗਦੀ, ਫਿਰ ਸਨਰੂਫ ਸਿੱਧਾ ਹੀ ਟੁੱਟ ਜੂਗਾ ਗੱਡੀ ਦੇ, ਫਿਰ ਮੁੜ ਕੇ ਗੱਡੀ ਦੇ ਵਿੱਚ ਗਮਲਾ ਪਿਆ ਹੋਵੇ। ਮੈਂ ਚਾਹ ਪਿਆਉਣਾ ਪਈ ਅੱਜ ਆਪਣੇ ਪਰਿਵਾਰ ਨੂੰ ਬਣਾ ਕੇ, ਠੀਕ ਆ। ਮੋਸਟਲੀ ਸੰਦੀਪ ਬਣਾਉਂਦੀ ਜਾਂ ਮੰਮੀ ਬਣਾਉਂਦੀ ਹੁੰਦੀ ਆ, ਜਾਂ ਜ਼ਿਆਦਾਤਰ ਕਦੀ ਕਦੀ ਡੈਡੀ ਵੀ ਬਣਾਉਂਦੇ, ਮੈਂ ਬਹੁਤ ਘੱਟ ਬਣਾਉਂਦਾ ਆ, ਤੇ ਅੱਜ ਮੈਂ ਬਣਾ ਕੇ ਪਿਆਉਣਾ ਚਾਹ। ਡੈਡੀ ਵਾਸਤੇ ਫਿੱਕੀ ਕੱਢਣੀ ਪੈਂਦੀ ਹੈ, ਮੈਂ ਖੰਡ ਪਾ ਦੇਣ ਲੱਗਾ ਸੀਗਾ ਪਰ ਬਚਾਅ ਹੋ ਗਿਆ। ਇਸ ਚੀਜ਼ ਦਾ ਮੈਨੂੰ ਚੇਤਾ ਭੁੱਲ ਜਾਂਦਾ, ਜਿਹੜੇ ਡੇਲੀ ਬਣਾਉਣ ਉਹਨਾਂ ਨੂੰ ਨਹੀਂ ਭੁੱਲਦਾ ਚੇਤਾ। ਮਾਂ ਪੀ ਲਓ, ਕਿੱਡੀ ਕਾਹਲੀ ਵੱਡੀ ਆ। ਚੱਲ ਦੇ ਦੋ ਹੁਣ, ਬਸ ਪੀ ਲਿਆ, ਦੇ ਦੋ।
ਕੱਲ ਨਾ ਮੇਜਰ ਹੁਣੀ ਆਂਦੇ ਤੁਸੀਂ।
ਮੰਮੀ ਕਹਿਣ ਡੇ ਵੀ ਪਿਆਸ ਜਿਹੜੀ ਨਹੀਂ ਉਹ ਬਹੁਤ ਜ਼ਿਆਦਾ ਲੱਗਣ ਦੀ ਮੈਨੂੰ, ਤੇ ਸ਼ੂਗਰ ਚੈੱਕ ਕਰਾਂ ਭਲਾ, ਚੈੱਕ ਕਰੀਏ ਭਲਾ। ਇਦਾਂ ਹੀ ਮੇਰੇ ਡੈਡੀ ਹੁਣਾਂ ਨੂੰ ਉਧਰ ਪਿਆਸ ਬੜੀ ਲੱਗਦੀ ਸੀ।
ਉਦਾਂ ਹੀ ਕਹੀ ਕੱਲ ਆਲੂ ਵਾਲੇ ਪਰੌਂਠੇ ਨੀ ਖਾਦੇ।
ਹੁਣੇ ਚੈੱਕ ਕਰ ਲੈਣੇ ਪਰੌਂਠੇ, ਪਰੌਂਠੇ ਬੋਲਣ ਡੇ ਕਿ ਕੀ ਹੈ।
ਪਰੌਂਠੇ ਸਾਰਿਆਂ ਨੇ ਖਾਦੇ ਸੀ।
ਪਰੌਂਠੇ ਸਾਰਿਆਂ ਖਾਦੇ, ਸਾਨੂੰ ਤਾਂ ਨੀ ਲੱਗਣ ਡਈ। ਵਨ ਚ ਬਣਾ ਲਾ ਕਰਾਂ ਚੈੱਕ।
ਘਰ ਲਾਗੇ ਸੰਦੀਪ ਵਿਖਾਈ।
ਚਾਹ ਤੇ ਹੁਣ ਕਿੰਨੀ ਪੀਤੀ ਮਿੱਠੀ ਤੇ।
ਚਾਹ ਉਹਦਾ ਪੀਤੀ ਹੈ। ਵਾਹਿਗੁਰੂ ਧੰਨ ਬਾਬਾ ਨਾਨਕਾ ਮੇਰਿਆਂ ਕਰੇ ਸੱਚੇ ਪਾਤਸ਼ਾਹ।
ਨਹੀਂ ਹੈਗੀ।
ਨਾ ਸ਼ੁਕਰ ਹੈ ਨਹੀਂ ਮਹਾਰਾਜ ਦੀ ਕਿਰਪਾ, ਚਾਹ ਪੀ ਕੇ ਮੰਮੀ ਨੇ ਚਾਹ ਵੀ ਪੀਤੀ।
ਹਾਂ, ਅਠਾਨਵੇਂ ਆ।
ਅਠਾਨਵੇਂ ਠੀਕ ਹੈ ਮਹਾਰਾਜ, ਉਦਾਂ ਹੀ ਉਦਾਂ ਹੀ ਉਦਾਂ ਹੀ।
ਹੂੰ, ਉਦਾਂ ਹੀ ਭਾਈ ਹੋਈ ਨਾ ਹੁਣ। ਹੂੰ,
ਚਲੋ ਜੀ, ਲੈ ਜੀ ਮੰਮੀ ਠੀਕ ਹੈ ਵੀ ਇੰਨਾ ਹੀ ਬੜਾ ਹੈ ਭਰਾਵਾ ਨਹੀਂ।
ਆਹ ਸੂਈ ਬਦਲ ਦੇ।
ਅਜੇ ਤੇਰੀ ਬਾਜੀ ਪੈ ਗਈ। ਚਲੋ ਆਓ ਮੇਰੇ ਕੋਲ ਉੱਠ ਕੇ, ਉੱਠੋ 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 ਉੱਠੋ। ਇਹ ਚਲੋ ਉੱਠੋ ਉੱਠੋ, ਫੇਰ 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 ਚਲੋ ਉੱਠੋ, ਉੱਠ ਕੇ ਤੁਰੋ, ਤੁਰ ਕੇ ਆਓ ਇਧਰ ਮੇਰੇ ਕੋ ਆਓ।
ਚਲੋ ਉੱਠੋ।
ਆਜੋ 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 ਆਜੋ। ਕਿਉਂ ਮੇਰੀ ਧੀ ਪਈ ਤੁਰਨ ਲੱਗ ਪਈ ਹੁਣ, ਮਾੜਾ ਮਾੜਾ ਤੁਰਨ ਲੱਗ ਪਈ।
ਅੱਜ ਆਪੇ ਤੁਰੀ ਆਈ ਕਿਹਾ ਸੀ।
ਚਲੋ ਉੱਠੋ ਫੇਰ ਤੁਰੋ ਹਰਗੁਣ, ਕੁਛ ਨਹੀਂ ਹੋਇਆ।
ਆ ਜਾਓ ਹਰਗੁਣ, ਆ ਜਾਓ,
ਚਲੋ ਚਲੋ ਮੰਮਾ ਕੋ ਜਾਓ, ਉੱਠੋ ਉੱਠੋ ਤਾਂ ਚਲੋ ਸ਼ਾਬਾਸ਼, ਉੱਠੋ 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 ਉੱਠੋ, ਜ਼ੋਰ ਲਾਓ ਆਪੇ। ਚਲੋ ਹੁਣ ਘੁੰਮ ਜਾਓ, ਉਧਰ ਉਧਰ ਜਾਓ ਮੰਮਾ ਕੋ, ਮੰਮਾ ਕੋ ਜਾਓ ਪੁੱਤ, ਉੱਠੋ।
ਆ ਜਾਓ।
ਸਾਰੇ ਜਾਣੇ ਵੇਖਣ ਦੇ ਮੇਰੀ ਧੀ ਨੂੰ, ਇਹ ਮੇਰੀ ਧੀ ਹੁਣ ਵੇਖੇ ਤੁਰਦੀ। ਚਲੋ ਉਧਰ ਮੰਮਾ ਕੋ ਜਾਓ, ਜਾਓ ਮੰਮਾ ਕੋ, ਮੰਮਾ ਕੋ ਜਾਓ, ਜਾਓ ਜਾਓ। ਉਹ ਤੇਰੀ ਧਿਆਨ ਨਾਲ, ਧਿਆਨ ਨਾਲ ਇੱਧਰ ਉੱਠ ਕੇ ਆਓ, ਆਓ ਮੇਰੇ ਕੋ ਆਓ।
ਹੋਈ
ਆਜੋ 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 ਆਜੋ। ਆ ਗਈ ਆ ਗਈ ਨਹੀਂ, ਆ ਗਈ ਆ ਗਈ, ਮੋਤ ਆ ਗਈ, ਮੋਤ ਆ ਗਿਆ।
ਰਜਾਈ ਨਾ
ਪੈਰ ਅੜ ਜਾਂਦਾ ਨਾ ਰਜਾਈ ਨਾਲ। ਚਲੋ ਫੇਰ ਉੱਠੋ, ਜਾਓ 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 ਮੰਮਾ ਕੋ, ਮੰਮਾ ਕੋ।
ਘੁੰਮਦੀ ਹੁੰਦੀ
ਚਲੋ ਆਓ ਆਓ ਆਓ, ਫੇਰ ਮੇਰੇ ਕੋ ਆਜੋ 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 ਆਜੋ। ਕਿਉਂ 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 ਤੁਰਦੀ ਕਿ ਨਹੀਂ ਮੇਰੀ ਧੀ? ਆਏ ਹਾਏ, ਨਜ਼ਰ ਨਾ ਲੱਗੇ ਨੀ ਮੇਰੇ ਪੁੱਤ ਨੂੰ। ਮੈਂ ਇਹ ਪਲਾਟ ਦੇ ਵਿੱਚ ਮੈਂ ਮੂੰਗਰੇ ਤੋੜ ਦਈਏ, ਉਹ ਰੱਖੇ ਥੋੜੇ ਜਿਹੇ ਤੋੜ ਕੇ। ਆਓ ਵੇਖੋ ਹੋਰ ਤੋੜਦੇ ਆ ਜੇ, ਅੱਧਾ ਕੁ ਕਿਲੋ ਕਰ ਲਈਏ ਤੇ ਮੈਂ ਕਿਹਾ ਪਾਈਆ ਕੋਈ ਇਹਦੇ। ਲੈ ਵੀ ਸੁੱਖ ਨਾਲ ਮੂੰਗਰੇ ਤੇ ਕਿੰਨੇ ਤੋੜਦੇ ਆ ਹੁਣ ਆਪਾਂ।
ਵਾਸਤੇ ਖਪਾ
ਖਪਾ ਨਹੀਂ ਆ, ਲੈ ਕੋਈ ਲੈ ਕੇ ਆਇਆ ਮੈਂ।
ਮੂੰਗਰੇ।
ਮੂੰਗਰੇ ਹੋਣੇ ਆ।
ਨਹੀਂ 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 ਦੇ ਦੋ ਕਿਸੇ ਨੂੰ, ਦੇ ਦੋ, ਆਪਣੇ ਘਰ ਵਾਸਤੇ ਥੋੜ੍ਹੀ ਲੈਂਦੇ ਆ।
ਹੂੰ,
ਦੇ ਦੋ ਕਿਸੇ ਨੂੰ। ਮੈਂ ਕਿਹਾ ਯਾਰ ਪੱਕਣ ਡੇ ਕਿਸੇ ਦੇ ਮੂੰਹ ਪੈ ਜਾਣਗੇ ਯਾਰ।
ਨਹੀਂ ਤੋੜ ਲਾਂਗੇ, ਨਹੀਂ ਤੋੜ ਲਾਂਗੇ, ਤੋੜ ਲਾਂਗੇ ਮੈਂ ਹੈਂ।
ਹੈਂ ਕਿੱਦਾਂ ਉੱਥੇ ਬਹੁਤ ਵਾ ਇੰਨੇ ਮੇਰੇ ਨਾਲ ਹੋਰ ਹੋਣੇ, ਬੰਦੇ ਦੀ ਹਿੰਮਤ ਚਾਹੀਦੀ ਤੋੜਨ ਵਾਸਤੇ, ਇੰਨੇ ਹੋਰ ਹੋਣੇ ਪੱਕ ਗਏ ਆ।
ਆਹੋ।
ਤੇ ਸੰਦੀਪ ਕਹਿੰਦੇ ਵੀ ਆਹ ਵਾਲਾ ਸੂਟ ਐਨੀਵਰਸਰੀ ਤੇ ਪਾਉਣਾ, ਇਹਨੂੰ ਕਲਰ ਹੋ ਜਾਊਗਾ ਹੁਣ, ਇਹ ਰੱਬ ਜਾਣਦਾ।
ਹੂੰ
ਔਰ ਜਿੱਥੇ ਕਹੇ ਉਹ ਕਹਿੰਦੇ ਨੇ ਚੁੰਨੀ ਮੇਰੀ ਰੰਗ ਦੇ ਲਲਾਰ ਗਿਆ, ਮੈਂ ਕਹਿਣਾ ਚੁੰਨੀਆਂ ਰੰਗਦਾ ਰਿਹਾ। ਇਹ ਜਾ ਕੇ ਪੁੱਛਾਂਗੇ, ਨਹੀਂ ਤੇ ਕੱਲ ਕੱਲ ਚੱਲ ਜਾਂਗੇ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਮੈਂ ਤੇ ਮੰਮੀ ਜਾ ਰਹੇ ਸੀਗੇ ਮਾਰਕੀਟ, ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਇੱਕੀ ਤਰੀਕ ਨੂੰ ਸਾਡੀ ਐਨੀਵਰਸਰੀ ਆ ਰਹੀ ਆ, ਤੇ ਮੈਂ ਸੋਚਿਆ ਕਿ ਇਹਨਾਂ ਨੂੰ ਗਿਫਟ ਦੇ ਦਾਂ ਲਿਆ ਕੇ। ਤੇ ਗਿਫਟ ਦਾ ਵਲੌਗ ਤੇ ਨਹੀਂ ਬਣਾਉਣਾ, ਉਸ ਤਰ੍ਹਾਂ ਮਾਰਕੀਟ ਦਾ ਬਣਾ ਲਾਂਗੇ, ਕਿਉਂਕਿ ਜੇ ਗਿਫਟ ਦਾ ਬਣਾਇਆ ਤੇ ਫਿਰ ਇਹਨਾਂ ਨੂੰ ਪਤਾ ਚੱਲ ਜਾਣਾ ਕਿ ਕਿਹੜਾ ਗਿਫਟ ਲਿਆ, ਫਿਰ ਸਰਪ੍ਰਾਈਜ਼ ਨਹੀਂ ਰਹਿ ਜਾਣਾ।
ਇਸ ਕਰਕੇ ਹੁਣ ਆਪਾਂ ਜਾ ਰਹੇ ਹਾਂ। ਬਸ ਗਿਫਟ ਇਹੀ ਦਿਖਾਣਗੇ ਉਸ ਦਿਨ ਹੀ ਤੁਹਾਨੂੰ, ਕਿਉਂਕਿ ਤੁਹਾਨੂੰ ਪਤਾ ਚੱਲ ਜਾਏਗਾ। ਇੰਨੇ ਦਿਨ ਪਹਿਲਾਂ ਤਾਂ ਲਿਆਉਣੀ ਆ ਕਿ ਉਹਨੂੰ ਟਾਈਮ ਲੱਗਣਾ ਬਣਨ ਤੇ, ਤੇ ਫਿਰ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ। ਚੱਲੀਏ,
ਚਲੋ।
ਹੋ ਗਏ ਰੈਡੀ?
ਹਾਂ।
ਚਲੋ ਚੱਲੀਏ। ਉਹਨਾਂ ਨੂੰ ਤਾਂ ਪਤਾ ਚੱਲ ਜਾਣਾ ਕਿਉਂਕਿ ਤੁਹਾਨੂੰ ਪਤਾ ਵਲੋਗ ਤੇ ਉਹੀ ਐਡਿਟ ਕਰਦੇ ਨੇ ਤੇ ਮੈਂ ਤਾਂ ਕਰਦੀ ਨਹੀਂ ਆ, ਤੇ ਤਾਂ ਕਰਕੇ ਫਿਰ ਸਰਪ੍ਰਾਈਜ਼ ਸਾਰਾ ਕੈਂਸਲ ਹੋ ਜਾਣਾ। ਆਪਾਂ ਚੱਲ ਪਏ ਆ ਘਰੋਂ। ਮੰਮੀ ਖਾਂਦੇ ਸੰਤਰੇ।
ਹੋਰ ਤਰ੍ਹਾਂ ਹੋਣ ਡਿਆ ਸੀ।
ਅਸੀਂ ਪਹੁੰਚ ਗਏ ਆ ਸਿਟੀ ਰੋਡ ਮਾਰਕੀਟ। ਹੁਣ ਆਪਾਂ ਪਹੁੰਚ ਗਏ ਭੂਸ਼ਣ ਦੀ ਹੱਟੀ ਤੇ। ਸਮਾਨ ਤੇ ਆਪਾਂ ਲੈ ਲਿਆ ਵਾ ਭੂਸ਼ਣ ਦੀ ਦੁਕਾਨ ਤੋਂ, ਤੇ ਹੁਣ ਘਰ ਵਾਪਸ ਜਾਣੇ। ਹੁਣ ਜਾਂਦੇ ਆ ਘਰ। ਰਸਤੇ ਦੇ ਵਿੱਚੋਂ ਕੁਲਚਾ ਵੀ ਖਾਧਾ ਸੀ ਤੇ ਮੰਮੀ ਨੇ ਜੂਸ ਪੀ ਲਿਆ, ਤੇ ਹੁਣ ਆਪਾਂ ਜਾਂਦੇ ਘਰ।
ਹਰਗੁਣ।
ਆਪਾਂ ਦੇਖ ਰਹੇ ਵਲੌਗ ਤੁਹਾਨੂੰ ਭਾਈ ਦੇ ਸਾਲੇ ਦਾ, ਭਾਬੀ ਦੇ ਭਰਾ ਦਾ ਮਤਲਬ।
ਹਾਂ, ਕੁੜੀ ਸੋਹਣੀ ਓਦਾਂ।
ਕੁੜੀ ਸੋਹਣੀ ਆ ਜੀ। ਲਓ ਜੀ, ਕਿਰਨ ਦੀਦੀ ਹੁਣੀ ਆਏ ਹੁਣੇ ਅਜੇ। ਕਾਕਾ ਕਿੱਥੇ? ਇਹ ਸੁੱਤੀ ਸੀ ਕੀ ਹਰਗੁਣ? ਤੇ ਆਪ ਮੈਂ ਗੰਦੇ ਕੰਮ।
ਇੱਕ ਖੱਡਿਆ ਬੜਾ ਬਹੁਤ ਹੱਥ ਲੱਗਦਾ ਖੱਡਿਆਂ ਨੂੰ।
ਸੰਦੀਪ ਹੁਣੀ ਤੇ ਬਾਜ਼ਾਰ ਗਈਆਂ ਨੇ ਮੰਮੀ ਦੇ ਨਾਲ, ਪਤਾ ਨਹੀਂ ਇਹ ਸੂਟ ਨੂੰ ਨਾ ਸੰ- ਸੰਦੀਪ ਸੂਟ ਨੂੰ ਕਲਰ ਕਰਾਉਣ ਗਈਆਂ ਆ ਚੱਕਰੀ ਬਾਜ਼ਾਰ।
ਓਏ, ਪਰ ਉਹ ਆਇਆ
ਮੈਂ ਵੀ ਆ ਗਈ, ਮੰਮੀ ਹੁਣੀ ਵੀ ਘਰੇ ਆ ਗਏ ਨੇ।
ਆਇਆ ਨਹੀਂ ਇੱਥੇ।
ਚਾਰ ਕਿਲੋ ਕਿੰਨਾ?
ਡੈਡੀ ਨੇ ਹਲਦੀ ਪਿਆ ਲਿਆਏ। ਕਿੰਨੀ ਨਿਕਲੀ ਡੈਡੀ ਜੀ ਹਲਦੀ?
ਚਾਰ ਕਿਲੋ।
ਚਾਰ ਕਿਲੋ ਦੋ ਸੌ ਪੰਜੀ ਗ੍ਰਾਮ।
ਚਾਰ ਕਿਲੋ ਦੋ ਸੌ ਪੱਚੀ ਗ੍ਰਾਮ।
ਚਾਰ ਕਿਲੋ ਲਾ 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 ਵੀ ਜਿਹੜੀ ਦੋ ਸੌ ਪੰਜੀ ਉਹ ਪਹਿਲਾਂ ਹਜ਼ੂਰ ਸਾਹਿਬੋਂ ਵੀ ਲਿਆਂਦੀ ਥੋੜ੍ਹੀ ਜਿਹੀ
ਹੂੰ ਹੂੰ
ਆਹ ਇਹ ਵੀ ਗੱਲ ਸਹੀ ਸਹੀ।
ਤੇ ਨਾਲ ਥਾਂ ਚੋਂ ਨਹੀਂ ਨਿਕਲਿਆ।
ਨਾਲ ਉਹਦੇ ਮਰਦਾ ਵੀ ਨਹੀਂ, ਉਹਦੇ ਆ ਬੈੱਡ ਜਿੰਨਾ ਥਾਂ ਸੀ, ਸਿੱਧਾ ਤੇ ਸਿੱਧਾ ਬਸ।
ਥਾਂ ਤੇ ਮ- ਮਰਲਾ ਵੀ ਨਹੀਂ ਤੇ
ਪਰ ਉਹ ਹੈ ਕਿੰਨੀ
ਆ ਇੰਨਾ ਕੀ ਫਿਰ ਵੀ ਬੜੀ ਬੜੀ ਨਿਕਲੀ ਚਾਰ ਕਿਲੋ। ਇਹ ਨਾ ਖਾਓ ਤੇ ਮੁੱਕਣੀ ਨਹੀਂ ਉਹ ਸੱਚ।
ਉਹਦੇ ਦੀ ਆਰਤੀ ਕਰੀ ਜੋ ਅਗਰਬੱਤੀ ਨੂੰ। ਹਾਂ।
ਲੈ ਮੇਰੇ ਮੂੰਹ ਸੇ ਨਿਕਲ ਗਿਆ।
ਨਹੀਂ, ਉਦਾਂ ਇਹ ਸੁੱਕੀ ਕਿੰਨੀ ਸੀ ਸੁੱਕੀ ਵੈਸੇ ਉਦਾਂ ਕੱਢਣ ਤੋਂ ਬਗੈਰ? ਹਾਂ, ਭਿਉਣ ਤੋਂ ਬਗੈਰ ਉਹ ਉਦਾਂ ਕਿੰਨੀ ਸੀ ਪਹਿਲਾਂ?
ਹਾਂ,
ਕਿੱਦਾਂ ਕਿਲੋ, ਕਿੰਨੇ ਕਿਲੋ ਹੋਈ?
ਐ ਉਹ ਕਿਹੜੀ ਜੋਖੀ?
ਜਿੱਦਾਂ ਹੁਣ ਲਿਆ ਗਿਆ ਤੁਸੀਂ, ਹੁਣ ਜੋਖਣ ਗਏ ਨਹੀਂ ਹੁਣ?
ਹਾਂ,
ਕਿੰਨੇ ਕਿਲੋ ਹੋਈ ਉਦਾਂ?
ਉਹ ਤੇ ਦੱਸਣ ਡਿਆ ਚਾਰ ਕਿਲੋ ਦੋ ਸੌ ਪੰਜੀ ਗ੍ਰਾਮ।
ਤੇ ਪਿਆ ਕੇ ਮੁੜ ਕੇ ਥੋੜੀ ਜਿਹੀ ਘਟ ਗਈ ਹੋਣੀ।
ਪਹਿਲੋਂ ਨਹੀਂ ਨਾ ਪਤਾ।
ਉਹ ਫੇਰ ਕਿੱਥੇ ਜੋਖਦੇ, ਪਹਿਲਾਂ ਹੀ ਜੋਖਦੇ ਉਹਦੇ।
ਬਸ ਬਾਅਦ ਚ ਨਹੀਂ ਜੋਕਣੀ। ਤੇ ਜਿਹੜੀ ਘਟ ਜੇ ਤੁਹਾਨੂੰ ਕਹਾ ਕੋਲੋਂ ਪੂਰੀ ਕਰਕੇ ਦਿਓ।
ਨਾ।
ਕਿਰਨ ਦੀਦੀ ਵੀ ਇਹ ਸੂਟ ਦੇ ਗਏ ਸੀ ਆਪਣੇ ਪੁਰਾਣੇ, ਕਹਿੰਦੇ ਵੀ ਕਿਸੇ ਨੂੰ ਨਾ ਕਿਸੇ ਨੂੰ ਦੇ ਦਿਓ ਵੀ ਉਹਨਾਂ ਦੇ ਕੰਮ ਆ ਜਾਣੇ, ਕੋਈ ਲੇਡੀਜ਼ ਮਤਲਬ ਜਿੱਦਾਂ ਸਾਡੇ ਕੰਮ ਕਰਦੇ ਕਹਿੰਦੇ, ਜਾਂ ਉਹਨਾਂ ਨੂੰ ਦੇ ਦਿਓ ਜਾਂ ਕਿਸੇ ਨੂੰ ਹਨਾ ਕੰਮ ਆ ਜਾਣਗੇ ਉਹਦੇ। ਆਹ ਪਜਾਮਾ ਭਾਜੀ ਹੁਣਾਂ ਨੇ ਮੈਨੂੰ ਦਿੱਤਾ, ਇਹ ਮੈਂ ਹੁਣੇ ਪਾ ਲੈਣਾ, ਮੈਨੂੰ ਵਧੀਆ ਲੱਗਾ ਵੈਸੇ, ਸੋਹਣਾ ਲੱਗਾ। ਤੇ ਭਾਜੀ ਹੁਣਾਂ ਨੂੰ ਟਾਈਟ ਆ, ਉਹ ਕਹਿੰਦੇ ਦੀਪ ਤੂੰ ਪਾ ਲਾ, ਮੈਂ ਕਿਹਾ ਮੈਂ ਪਾ ਲੂੰਗਾ ਵੀ, ਮੈਂ ਕਿਹਾ ਇਹ ਕਿਹੜੀ ਗੱਲ ਆ ਵੀ। ਲੈ ਵੀ ਮੈਂ ਤੇਰਾ ਪਜਾਮਾ ਤੇ ਪੂਰਾ ਫਸਟ ਕਲਾਸ ਆ ਗਿਆ, ਘੈਂਟ ਆ। ਮੈਂ ਕਿਹਾ ਤੂੰ ਇਕੱਲੀ ਨੇ ਘਰੇ ਕੀ ਕਰਨਾ, ਤੂੰ ਵੀ ਨਾਲ ਚੱਲ ਪਾਵੇਂ, ਕਹਿੰਦੀ ਚਲੋ ਚੱਲ ਜਾਂਦੀ ਫਿਰ। ਤੇ ਹੁਣ ਬਾਈਕ ਤੇ ਜਾਵਾਂਗੇ। ਉਹ ਅ- ਅੰਦਰ ਵਾਲੀ ਬੱਤੀ ਬੰਦ ਕਰਾਉਣੀ ਸੀ ਨਾ, ਜੇ ਛੋਟੀ ਜਗਣ ਦੀ ਫਿਰ ਜਗਦੀ ਰਹਿੰਦੀ, ਜੇ ਸਾਰੀਆਂ ਜਗਣੀਆਂ ਫਿਰ ਬੰਦ ਕਰ ਆ। ਚੱਲ ਆਹ ਕਹਿੰਦੀ ਡਾਈ ਕਰਾਉਣਾ ਉਹ ਸੂਟ, ਵੇਖੋ ਭਾਈ ਦੱਸਣਗੇ ਹੋਣਾ ਕਿ ਨਹੀਂ ਹੋਣਾ। ਹਾਂ ਕਹਿੰਦੀ ਆ ਵੀ ਸੂਟ ਡਾਈ ਕਰਾਉਣਾ ਚੱਕਰੀ ਬਾਜ਼ਾਰ ਚੋਂ ਤੇ ਹੋਇਆ ਨਹੀਂ ਆ, ਤੇ ਹੁਣ ਪਤਾ ਨਹੀਂ ਉਹ ਕਿਸੇ ਕੱਪੜੇ ਦੇ ਨਾਲ ਉਹਦੇ ਨਾਲ ਮੈਚਿੰਗ ਜਿਹਾ ਕਰਾਉਣਾ ਸੀ ਰੰਗ, ਤੇ ਮੈਂ ਲੈਣ ਵਾਸਤੇ ਆਇਆ। ਉਹ ਕੱਪੜਾ ਉਹ ਘਰੇ ਘਰੇ ਭੁੱਲ ਗਈ, ਕੱਪੜਾ ਦੇ ਸੂਟ ਲੈ ਗਈ ਜਿਹੜਾ ਡਾਈ ਕਰਾਉਣਾ, ਕੱਪੜਾ ਭੁੱਲ ਗਈ ਇੱਥੇ ਹੀ। ਲੈ ਵੀ ਸੂਟ ਤੇ ਰੰਗਿਆ ਗਿਆ ਜੀ।
ਹੈਂ, ਇਹ ਕੀ ਬਣਾਉਣ ਡਿਆ ਸੀ? ਦਾਦੀ ਲਾਗੇ ਬੈਠੀ ਹੈ, ਬਥੇਰੀ ਰੋਕਦੀ ਪਰ ਕਿੱਥੋਂ ਰੁਕਿਆ ਰਹਿਣ ਦੀ। ਇੱਧਰ ਵੇਖ, ਇੱਧਰ ਨਹੀਂ ਵੇਂਦੀ ਹਰਗੁਣ। ਇਹ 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 ਆ ਉਹਦੇ ਚਾਅ ਹੀ ਬੜਾ ਚੜਿਆ, ਪਤਾ ਨਹੀਂ ਕਿਹੜਾ ਖਿਡੌਣਾ ਲੱਭ ਗਿਆ।
ਰੇਤ ਖਲਾਰ
ਆ ਮੈਂ ਪਿੱਛੇ ਨੂੰ ਹੋਈ ਜਾਂਦਾ, ਉਹ ਅੱਗੇ ਨੂੰ ਤੁਰੀ ਆਉਂਦੀ ਬਸ ਚਾਰ ਚੁਫੇਰੇ ਰੇਤ ਦੇ ਢੇਰੀ।
ਆ ਜਾ ਹੁਣ ਚੱਲੀਏ।
ਆਹ ਵੇਖੋ ਸਹੀ ਕੀ ਬਣ ਡਿਆ। ਲੈ ਕਿਆ ਕਹਿਣੇ, ਕਿਹੜਾ ਖਿਡੌਣਾ ਕਿਹੜਾ ਲੱਭ ਗਿਆ।
ਤੇ ਚਾਅ ਹੀ ਬੜਾ ਚੜਿਆ।
ਇਹ ਕੀ ਬਣ ਡਿਆ ਹਰਗੁਣ?
ਨਹੀਂ ਕੱਢਦੀ।
ਇਹ ਹਰਗੁਣ ਲੈ ਲੈ ਲੈ, ਇੱਧਰ ਵੇਖੋ ਸਹੀ ਬਾਊ ਜੀ ਕੀ ਬਣ ਡਿਆ। ਬੜੀ ਜਾਂਦੀ ਪਤਾ ਨਹੀਂ ਵੇਖ ਕਿਹੜੀ ਪਹਾੜੀ ਤੇ। ਲੈ ਆਓ ਵੇਖ।
ਰਾਤ ਨੂੰ ਤੰਗ ਹੋਣਾ ਹੀ ਫਿਰ।
ਇਹ ਹਰਗੁਣ, ਤੂੰ ਆਖੇ ਕਿਉਂ ਨਹੀਂ ਲੱਗਦੀ? ਦਾਦੀ ਨੇ ਮੂੰਹ ਚੋਂ ਕੱਢ ਕੇ ਸੁੱਟੀ। ਹਾਏ ਕੂਰਾ ਆ ਜਾਣਾ ਈ, ਕੂਰਾ ਇੱਥੇ ਕੂ- ਆ, ਕੂਰਾ ਆ ਜਾਣਾ ਈ, ਆ ਜਾਣਾ। ਉਹਨੂੰ ਕਹਿੰਦੀ ਆ ਜਾ। ਉਧਰ ਕੱਟੀ ਵੱਛੀ ਚੁਗਣ ਡਈ ਹੈ ਨਾ, ਘਾਹ ਖਾਣ ਡਈ, ਉਹਨੂੰ ਕਹਿੰਦੀ ਆ ਜਾ। ਆ ਬੜੀ ਖੁਸ਼ ਹੋਣ, ਕਹਿੰਦੀ ਆ ਜਾ ਆ ਜਾ। ਬਸ ਆ ਜਾ ਹੁਣ, ਬਸ ਕਰ। ਹੈਂ, ਉਹ ਤੇਰਾ ਭਲਾ ਹੋ ਜੇ, ਉਹ ਤੇਰਾ ਭਲਾ ਹੋ ਜੇ। ਬਸ ਉਹ ਅੱਖਾਂ 'ਚ ਪੈ ਜਾਣੀ ਓ।
ਮੂੰਗਰੇ ਤੋੜ ਕੇ ਖੜੀਏ।
ਹਾਂ, ਚਾਰ ਚੁਫੇਰੇ ਤੁਰੀ ਫਿਰਦੀ ਰੇਤ ਦੀ ਢੇਰੀ ਦੇ। ਹਰਗੁਣ, ਇਹ ਕੀ ਬਣ ਡਿਆ? ਇਹ ਕੀ ਬਣ ਡਿਆ? ਇਹ ਇਹ ਕੀ ਬਣ ਡਿਆ? ਇੱਧਰ ਇਹ ਕੀ ਬਣ ਡਿਆ? ਇਹਦੇ ਚਾਅ ਚੜਿਆ, ਕੋਈ ਗੱਲ ਨਹੀਂ ਕਰਨ ਵਾਲੀ। ਵਾਹ, ਵੇਖੋ ਸਹੀ, ਵੇਖੋ ਕਿਆ ਕਹਿਣੇ ਨੇ। ਇਹਦੇ ਹੁਣ ਵੱਜ ਜਾਣੀ ਆ। ਵੇਖ ਸਹੀ ਕਿੱਦਾਂ ਢੇਰੀ ਦੇ ਉੱਤੇ ਤਾਂ ਚੜੀ ਜਾਂਦੀ ਤਾਂ। ਵੇਖ ਸਹੀ, ਵੇਖੋ ਸਹੀ, ਕਮਾ ਕਹਿਣੇ। ਲੈ ਲੈ, ਉਹਦੇ ਭਾਅ ਦੀਆਂ ਪਾਉ ਬਾਰਾਂ। ਹਰਗੁਣ, ਤੇਰੇ ਵੱਜੇ
ਹਰਗੁਣ।
ਨੇ।
ਹਾਏ, ਬਿੱਲੀ ਆਈ ਮਗਰ ਤੇਰੇ।
ਇਹ ਕੀ ਬਣ ਡਿਆ?
ਬਾਈ ਤਾਂ ਖੁਸ਼ ਰਹਿੰਦੇ, ਉਹ ਕਹਿੰਦੇ ਮੰਜੇ ਮੁੰਜੇ ਤੇ ਨਹੀਂ ਕੋਈ ਤੁਰਨ ਦਾ ਕੰਮ।
ਆਹੋ, ਆਵੇ ਇੱਥੇ ਬੜੀ ਖੁਸ਼ ਘਰ ਸੀ ਤੇ ਕਹਿੰਦੀ ਮੈਨੂੰ ਬਾਹਰ ਲੈ ਕੇ ਚਲੋ। ਹੁਣ ਵੇਖੋ ਰੇਤ 'ਚ ਕੀ ਬਣ ਡਿਆ ਏ। ਮੈਂ ਕਿਹਾ ਕਮਾਲ ਹੋਈ ਪਈ ਹੁਣ ਤੇ ਕਹਿੰਦੀ ਵੀ ਬਸ
ਹਰਗੁਣ, ਤੁਰ ਕੇ ਆ ਜਾ, ਤੁਰ ਕੇ।
ਰੇ- ਰੇਤ 'ਚ ਕਿੱਡੇ ਖੁਸ਼ ਹੋਣ ਡਈ ਹਰਗੁਣ।
ਆ ਗਈ ਮੰਮੀ ਤੇਰੀ, ਮੰਮੀ ਤੇਰੀ ਆ ਗਈ, ਸੰਦੀਪ ਆ ਗਈ, ਸੰਦੀਪ ਆਈ।
ਕਿੱਦਾਂ ਕਿੱਦਾਂ ਰੇਤ 'ਚ ਡਈ ਮਸਤ ਹੋਈ। ਹਾਂਜੀ ਹਾਂਜੀ, ਆਹ
ਅੱਖਾਂ 'ਚ ਪੈ ਜਾਣੀ ਮਿੱਟੀ, ਰੇਤ ਅੱਖਾਂ 'ਚ ਪੈ ਜਾਣੀ।
ਕਿੱਦਾਂ ਕਿੱਦਾਂ ਡਈ ਵੇਖੋ ਹਰਗੁਣ, ਵੇਖੋ ਸਹੀ ਕਿੱਦਾਂ, ਆਹਾ, ਕਿੱਦਾਂ ਖੁਸ਼, ਵੇਖੋ ਸਹੀ ਕਿੰਨੇ ਚਾਅ ਚੜਿਆ।
ਹਾਏ, ਅੱਖਾਂ 'ਚ ਨਾ ਪਵਾ ਲਏ।
ਕਹਿੰਦੀ ਮੈਨੂੰ ਤਾਰ ਦੇ ਬਸ, ਹੇਠਾਂ ਤਾਰ ਦੇ। ਵੇਖ, ਇਹ ਕੀ ਬਣ ਡਿਆ ਹਰਗੁਣ? ਓਏ ਓਏ, ਇਹ ਕੀ ਬਣ ਡਿਆ? ਤੇਰਾ ਭਲਾ ਹੋ ਜੇ। ਆਹਾ ਆਹਾ।
ਮਸ਼ਰੂਮ ਸਹੀ ਨਿਕਲੀਆਂ
ਹੂੰ, ਸਹੀ ਹੈ।
ਉੱਥੋਂ, ਉਦੋਂ ਤੇ ਵੇਖ ਕੇ ਲਿਆਂਦੀਆਂ ਸੀ। ਨਾਲ ਹੀ ਮੇਰੇ ਸੰਦੀਪ।
ਆਹੋ, ਤਾਜ਼ੀਆਂ।
ਸੂਟ ਨੂੰ ਵੇਖਿਆ ਰੰਗ ਹੋਇਆ ਸੱਚ ਇਹਦੇ ਨਾਲ ਸਹੀ ਹੈ।
ਹੂੰ।
ਐਵੇਂ ਚੱਕਰੀ ਚ ਕਹਿੰਦੇ ਰੰਗ ਨਹੀਂ ਹੋਣਾ, ਦਹੀਂ ਕਰ ਦਿੰਦਾ ਜਿਹੜਾ ਗੁਰਦਾਸਪੁਰ ਰੋਡ ਤੇ ਆ।
ਅੱਛਾ।
ਹੂੰ ਇੱਧਰ ਆਪਣਾ ਦੇਸੀ ਘਿਓ ਵੇਖੋ, ਇੱਕ ਕਿਲੋ ਨਿਕਲਿਆ, ਮੰਨ ਲਓ ਅੱਧ ਪਾ ਘੱਟ ਕਿਲੋ ਚੋਂ ਮਲਾਈ ਜੋੜੀ ਸੀ। ਮੈਂ ਤੇ ਆਇਆ ਸੀਗਾ ਸਵੀਟ ਕੋਰਨ ਲੈਣ ਵਾਸਤੇ, ਲੈ ਲਿਆ ਨਾਲ ਆਪਣੇ ਰਾਜੂ ਆ। ਰਾਜੂ ਨਹੀਂ ਰਹਿ ਰਹਿਣ ਵਾਸਤੇ ਆਇਆ ਅੱਜ, ਮੈਂ ਕਿਹਾ ਰਾਤ ਰੁਕ ਜਾਓ।
ਹੁਣ ਕਹਿੰਦੇ ਦਸ ਦਿਨ ਆਇਓ।
ਕੀ ਹੈ?
ਇੱਕੋ ਮਿੰਟ, ਹੋਲੇ ਮਹੱਲੇ ਦਾ ਇਤਿਹਾਸ।
ਅੱਛਾ, ਡੈਡੀ ਕੋ ਪੁੱਛਣਾ, ਪੁੱਛੋ ਪੁੱਛੋ।
ਹਾਂਜੀ।
ਸੁੱਤੇ।
ਹਰਗੁਣ ਕਿੱਦਾਂ ਕਿੱਦਾਂ।
ਚਲੋ ਲਿਆਓ ਹੁਣ ਪੀਜ਼ਾ ਬਣਾਓਗਾ। ਬੱਲੇ ਬੱਲੇ, ਜਾ ਇਹਦੇ ਨਾਲ ਜਾ, ਉੱਥੇ ਖੂਹੀ ਤੋਂ ਪਾਣੀ ਭਰਨ ਜਾਣਾ ਜੀ ਹੈਂ।
ਭਾਰਾ ਬੜਾ ਵਾ।
ਤੇ ਅੱਜ ਲਵਲੀ ਉਹਨਾਂ ਨੇ ਪੀਜ਼ਾ ਬਣਾ ਕੇ ਖਵਾਵਾਂਗੇ। ਆ ਵੇਖੋ, ਮੰਜੇ ਤੇ ਬਹਿ ਗਏ ਹੁਣ ਤੇ ਹੁਣ ਲੱਗੇ ਨੇ ਵੇਲਣ ਵੂਲਣ, ਰੋਟੀਆਂ ਰਾਟੀਆਂ। ਸਵੀਟ ਕੋਰਨ ਲਾਇਆ ਸਸ
ਆ ਮੈਂ ਕਿਹਾ ਉਦੋਂ ਖਰਾਬ ਤੇ ਨੀ ਲੱਗੀ ਕਾਫੀ
ਨਹੀਂ ਨਹੀਂ, ਉਹ ਸਵੀਟ ਕੋਰਨ ਸਸਤੇ ਹੀ ਮਿਲ ਗਏ, ਸੌ ਰੁਪਏ ਦਾ ਪੈਕਟ। ਮੈਂ ਵੀ ਸਾਰਿਆਂ ਨੂੰ ਪੀਜ਼ੇ ਖਵਾਲਤੇ, ਹੁਣ ਲਵਲੀ ਰਹਿ ਗਈ ਸੀ। ਮੈਂ ਕਿਹਾ ਇਹ ਨਾ ਆਖੇ ਵੀ ਹਾਂ ਮੈਨੂੰ ਨਹੀਂ ਖਵਾਇਆ, ਹੁਣ ਇਹਨੂੰ ਖਵਾ ਦੇਣਾ ਅੱਜ।
ਤੇ ਬੜੇ ਖਵਾਏ।
ਮਾਣੀ ਨੇ ਤਵੇ ਵਾਲਾ ਖਵਾਇਆ ਹੈਂ। ਮੈਂ ਕਹਿੰਦਾ ਇੰਨੀ ਸਪੀਡ ਦੇ ਵਿੱਚ ਪੀਜ਼ੇ ਨੂੰ ਪਏ ਐ ਕਰਕੇ ਪੀਜ਼ਾ ਲੱਭਾ ਹੀ ਨਹੀਂ ਭਰਾ, ਕਿੱਧਰ ਗਿਆ ਜੀ ਹੈ
ਡਿੱਗ ਡੁੱਗ ਗਿਆ।
ਹੈਂ। ਹੁਣ ਲੈ ਵੀ ਆ ਵੀ ਬਣ ਗਿਆ। ਚਲੋ ਆ ਬਾਹਰ, ਵਾਵਾ ਟਾਈਮ ਹੋ ਗਿਆ ਤੈਨੂੰ ਵਿੱਚ ਬੈਠੇ ਨੂੰ। ਆਹ ਪੀਜ਼ਾ ਵੇਖ ਲਓ, ਉਹ ਤੁਹਾਡੀ ਪਹਿਲੀ ਵਾਰੀ ਵੇਖਿਆ ਏਡਾ ਵੱਡਾ ਪੀਜ਼ਾ।
ਇਹ ਏਡਾ ਦਿੰਦਾ ਫਿਰ ਪਤਾ ਨਹੀਂ ਕਿੰਨੇ ਦਾ ਦਿੰਦਾ ਸੀ ਨਾ, ਮਹਿੰਗਾ ਹੀ ਏਡਾ।
ਹੂੰ ਪੀਜ਼ਾ ਕਰੋ ਚੈੱਕ,
ਆ ਏਡਾ ਵੱਡਾ ਪੀਸ। ਹਰਗੁਣ, ਤੂੰ ਵੀ ਕਹਿ ਦੀ ਕਿਆ ਹੋ, ਤੂੰ ਹੀ ਕਰ।
ਪਹਿਲੀ ਵਾਰੀ ਵੇਖਿਆ।
ਆ ਵੀ ਖਾ ਲਓ ਹੁਣ।
ਰਾਜੂ ਨੂੰ ਚੁੱਪ ਚਪੀਤਿਆਂ ਫੁਰਦੀ ਵਹਿ ਕਿ ਨਹੀਂ।
ਹਾਂ।
ਇਹਦਾ ਵੀ ਨਾ ਮੇਰੇ ਜੀਜੇ ਵਾਲਾ ਹਿਸਾਬ ਕਿਤਾਬ ਵੀ, ਗੱਲ ਕਰਦੇ ਹੁੰਦੇ ਆਪ ਨਹੀਂ ਹੱਸਣਾ ਵੀ, ਅਗਲੇ ਬੰਦੇ ਨੂੰ ਹਸਾਈ ਜਾਣਾ, ਇਦਾਂ ਦਾ ਹਿਸਾਬ ਕਿਤਾਬ ਹੀ ਉਹ
ਵੈਸੇ ਨਾ ਗੱਲ ਵਧੀਆ ਕੀਤੀ ਇਹਨਾਂ ਨੇ ਹੁਣ।
ਨਾ।
ਗੱਲ ਕਹਿੰਦੀ ਵਧੀਆ ਕੀਤੀ।
ਹੂੰ ਤੇ ਤੁਹਾਡੇ ਵੱਲ ਵੇਖ ਕੇ ਖਲੋ ਗਏ।
ਹਾਂ, ਕਿਉਂਕਿ ਮੰਮੀ ਉਹਨਾਂ ਨੂੰ ਕਹਿ ਕੇ ਆਏ ਨਾ, ਤੁਹਾਡੀ ਘੜੀ ਖਲੋਤੀ ਚੰਗੀ ਨਹੀਂ ਹੁੰਦੀ, ਤੇ ਕਹਿੰਦੇ ਜਦੋਂ ਮੰਮੀ ਕਹਿਣਾ ਉਹ ਆਏ ਤੇ ਉਹਨਾਂ ਕਹਿਣਾ ਤੁਹਾਡੀ ਵੀ ਤੇ ਖਲੋਤੀ, ਕਹਿੰਦੇ ਤੁਸੀਂ ਕਹਿਣਾ ਤੁਹਾਡੇ ਵੱਲ ਵੇਖ ਕੇ ਖਲੋਤੀ।
ਸਾਡੇ ਵਾਲੀ ਘੜੀ ਖਲੋ ਗਈ ਨਾ, ਉਹ ਸਾਡੇ ਵਾਲੀ ਘੜੀ ਖਲੋ ਗਈ ਨਾ। ਅੱਜ ਪੱਖਾ ਲਾਤਾ ਆਪਾਂ ਕਿਉਂਕਿ ਗਰਮੀ ਵੱਧ ਗਈ ਹੈ। ਲੈ ਆਈਏ ਲਵਲੀ ਰਜਾਈ, ਠੰਡ ਲੱਗੀ ਓ।